ਅੱਜ ਸਾਡੇ ਲੁਧਿਆਣੇ ਵਾਲੇ ਮਾਮਾ ਜੀ ਸਾਡੇ ਲਈ ਸਪੈਸ਼ਲ England ਤੋਂ ਗੁਟਕਾ ਸਾਹਿਬ ਲੈ ਕੇ ਆਏ। ਬਹੁਤ ਛੋਟੇ ਆਕਾਰ ਦੇ ਗੁਟਕਾ ਸਾਹਿਬ ਨੇਗੇ। ਤੁਸੀਂ ਵੀ ਕਰੋ ਦਰਸ਼ਨ। ਤੇ ਅਸੀਂ ਆਪਣੇ ਆਪ ਨੂੰ ਬੜੇ ਕਰਮਾਂ ਵਾਲੇ ਮਹਿਸੂਸ ਕਰਦੇ ਹਾਂ ਕਿ ਸਾਨੂੰ ਤੋਹਫੇ ਦੇ ਰੂਪ ਵਿੱਚ ਗੁਰੂ ਸਾਹਿਬ ਦੀ ਬਾਣੀ ਮਿਲੀ।
ਹਾਂਜੀ, ਤੇ ਅਸੀਂ ਮਾਮਾ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਕੀਮਤੀ ਤੋਹਫਾ ਜਿਹੜਾ ਦਿੱਤਾ। ਤੇ ਉਹਨਾਂ ਦੇ ਨਾਲ ਹੀ, ਇਸ ਤੋਹਫੇ ਦੇ ਨਾਲ ਹੀ ਅਸੀਂ ਮਹਿਸੂਸ ਕਰਦੇ ਹਾਂ ਕਿ ਮੇਰੇ ਨਾਨਕੇ ਪਿੰਡ ਨਿਹਾਲੂਵਾਲ ਦੀਆਂ ਅਸੀਸਾਂ, ਉੱਥੋਂ ਦੀ ਲਬਰੇਜ ਮਿੱਟੀ ਦੀ ਖੁਸ਼ਬੂ ਅਤੇ ਸਾਡੇ ਨਾਨਾ ਨਾਨੀ ਜੀ ਦੀਆਂ ਮੋਹ ਭਰੀਆਂ ਅੱਖਾਂ ਅਤੇ ਉਹਨਾਂ ਦਾ ਆਸ਼ੀਰਵਾਦ ਵੀ ਸਾਨੂੰ ਇਹਦੇ ਨਾਲ ਹੀ ਪ੍ਰਾਪਤ ਹੋਇਆ। ਅਤੇ ਬਹੁਤ ਧੰਨਵਾਦ ਕਰਦੇ ਹਾਂ ਮਾਮਾ ਜੀ ਦਾ ਅਸੀਂ ਕਿ ਸਾਨੂੰ ਉਹਨਾਂ ਨੇ ਇਹ ਜਿਹੜਾ ਪਵਿੱਤਰ ਤੋਹਫਾ ਜਿਹੜਾ ਦਿੱਤਾ ਅਤੇ ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਦੇਖੋ ਕਿੰਨੇ ਛੋਟੇ ਛੋਟੇ ਆਕਾਰ ਦੇ ਅੱਖਰ ਹਨ ਅਤੇ ਬੜਾ ਸੋਹਣਾ ਲੱਗਦਾ। ਰੋਜ਼ਾਨਾ ਅਮਨ ਵੀ ਪਾਠ ਕਰਦੀ ਹੈ ਸੁਬਾਹ ਅਤੇ ਮੈਂ ਵੀ ਹੁਣ ਇਹਨਾਂ ਤੋਂ ਅਸੀਂ ਕਰਿਆ ਕਰਾਂਗੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।